ਆਹ ਦੇਖੋ ਜੀ ਕੀ ਚੀਜ਼ ਹੈ। ਆਹ ਮੇਰੇ ਕੋਲੇ ਭਾਨ ਹੈ ਤੇ ਆਹ ਮੇਰੇ ਕੋਲੇ ਹੈਗਾ ਜੀ 500 ਦਾ ਨੋਟ। ਹੁਣ ਤੁਸੀਂ ਦੱਸੋ ਵੀ ਕੀਮਤ ਇਹਦੀ ਜ਼ਿਆਦੇ ਹੈ ਕਿ ਇਹਦੀ ਜ਼ਿਆਦੇ ਹੈ? ਭਾਨ ਦੀ ਕੀਮਤ ਜ਼ਿਆਦੇ ਹੈ ਕਿ 500 ਦੀ ਨੋਟ ਦੀ ਜ਼ਿਆਦੇ ਹੈ? ਇਹ ਆਪਾਂ ਖੜਕਾ ਕੇ ਦੇਖ ਲੈਂਦੇ ਆ ਵੀ ਇਹਦੀ ਕੀਮਤ ਜ਼ਿਆਦੇ ਕਿਹਦੀ ਹੈ, ਖੜਕਾ ਜ਼ਿਆਦੇ ਕੌਣ ਕਰਦਾ ਹੈ। ਆਹ ਲਓ ਜੀ, ਆਪਾਂ ਭਾਨ ਸਿੱਟਤੀ, ਇਹਨੇ ਖੜਕਾ ਕੀਤਾ। ਤੇ ਲਓ ਜੀ, ਆਪਾਂ ਆਹ 500 ਦਾ ਨੋਟ ਸਿੱਟਤਾ, ਇਹਨੇ ਖੜਕਾ ਨਹੀਂ ਕੀਤਾ। ਜਾਣੀ ਕਿ ਜਿਹੜਾ ਬੰਦਾ ਜਿੰਨਾ ਵੱਡਾ ਹੋਊਗਾ, ਓਨਾ ਹੀ ਉਹ ਚੁੱਪ ਚਾਂਦ ਹੋਊਗਾ ਤੇ ਓਨਾ ਹੀ ਉਹ ਕਾਮਯਾਬ ਹੋਊਗਾ। ਜਿਹੜੀ ਭਾਨ ਹੁੰਦੀ ਹੈ, ਇਹਦਾ ਕੰਮ ਹੁੰਦਾ ਖੜਕਾ ਕਰਨਾ, ਖਿੱਲਰਨਾ, ਤੇ ਖਿੱਲਰ ਜਾਂਦੀ ਹੈ, ਡਿੱਗਦੇ ਹੀ ਇਹ ਖਿੱਲਰ ਜਾਂਦੀ ਹੈ ਜੀ, ਆਸੇ-ਪਾਸੇ ਖਿੱਲਰ ਜਾਂਦੀ ਹੈ। ਇਹਦਾ ਕੰਮ ਹੁੰਦਾ ਬੋਲਣਾ, ਆਵਾਜ਼ ਕੱਢਣੀ। ਇਹ ਚਿੱਲਰ ਹੁੰਦੇ ਆ ਜੀ। ਇਸੇ ਤਰ੍ਹਾਂ ਆਪਣੀ ਜ਼ਿੰਦਗੀ ਦੇ ਵਿੱਚ ਵੀ ਕਈ ਚਿੱਲਰ ਆਏ ਹੁੰਦੇ ਨੇ, ਜਿਨ੍ਹਾਂ ਦਾ ਕੰਮ ਹੁੰਦਾ ਸਿਰਫ ਬੋਲਣਾ। ਉਹਨਾਂ ਨੇ ਸਿਰਫ ਬੋਲਣਾ ਹੀ ਹੈ ਜੀ, ਉਹਨਾਂ ਨੇ ਕਾਮਯਾਬੀ ਵਾਲੀ ਕੋਈ ਗੱਲ ਨਹੀਂ ਕਰਨੀ। ਜਿਹਦੀ ਕੀਮਤ ਜ਼ਿਆਦੇ ਹੋਊਗੀ, ਉਹ ਬੋਲਦਾ ਨਹੀਂ। ਉਹਦੇ ਭਾਵੇਂ ਉਹਦੇ ਗਵਾਂਢ 'ਚ ਕੋਈ, ਜਿਵੇਂ ਹੁਣ ਆਹ ਆਪਾਂ ਸਿੱਟਿਆ, ਚਿੱਲਰ ਦਾ ਖੜਕਾ ਹੋਇਆ ਤਾਂ ਨਹੀਂ ਨਾ ਹੋਇਆ, ਉਹਦੇ ਭਾਵੇਂ ਕੋਈ ਗਵਾਂਢ 'ਚ ਬੈਠਾ ਹੋਵੇ, ਕਿਤੇ ਹੋਵੇ, ਉਹਨੇ ਆਪਦਾ ਮਸਤ ਰਹਿਣਾ, ਉਹਨੇ ਕਿਸੇ ਦਾ ਖੜਕਾ ਨਹੀਂ ਸੁਣਨਾ। ਇਹ ਵੀਡੀਓ ਬਣਾਉਣ ਦਾ ਮੇਰਾ ਮਕਸਦ ਇਹ ਹੈ ਵੀ ਮੈਨੂੰ ਕਮੈਂਟ ਆਏ ਸੀ, ਮੈਨੂੰ ਕਹਿੰਦੇ ਸੀ, ਅਸੀਂ ਭੈਣ ਜੀ, ਸਾਡਾ ਸ਼ਰੀਕਾ ਸਾਨੂੰ ਬੈਠਣ ਨਹੀਂ ਦਿੰਦਾ, ਜਿਉਣ ਨਹੀਂ ਦਿੰਦਾ। ਕੋਈ ਕਹਿੰਦਾ ਮੇਰੇ ਸਹੁਰੇ ਨਹੀਂ ਸਾਨੂੰ ਜਿਉਣ ਦਿੰਦੇ, ਕੋਈ ਬੰਦੇ ਕਹਿੰਦੇ ਸਾਨੂੰ ਸਾਡੀਆਂ ਜਨਾਨੀਆਂ ਨਹੀਂ ਜਿਉਣ ਦਿੰਦੀਆਂ, ਕੋਈ ਕਿਸੇ ਦਾ ਕਿਵੇਂ ਆ, ਕਿਸੇ ਦਾ ਕਿਵੇਂ। ਇਹ ਉਹ ਕੰਮ ਹੁੰਦਾ ਜੀ ਜਿਹੜਾ ਜ਼ਿਆਦੇ ਬੋਲਣਾ, ਜ਼ਿਆਦੇ ਮਤਲਬ ਕਿਸੇ ਨੂੰ ਪਰੇਸ਼ਾਨ ਕਰਨਾ, ਜ਼ਿਆਦੇ ਖੜਕਾ ਦੜਕਾ, ਮੈਂ ਕਹਿੰਦੀ ਹਾਂ ਜ਼ਿਆਦੇ ਆਪਦੇ ਜੁੰਡੇ ਪੱਟਣੇ, ਇਹ ਚਿੱਲਰਾਂ ਦਾ ਕੰਮ ਹੁੰਦਾ ਜੀ। ਇਹਨਾਂ ਨੂੰ ਤੁਸੀਂ ਇਹ ਸਮਝ ਲਓ ਵੀ ਇਹ ਮਤਲਬ ਕਿ ਚਿੱਲਰ ਨੇ ਜਿਨ੍ਹਾਂ ਦੀ ਕੋਈ ਕੀਮਤ ਨਹੀਂ। ਇਹ ਬਸ ਕੋਈ ਪੰਜੀ ਦਸੀ ਹੁੰਦੀ ਹੈਗੀ ਹੈ ਕਿਤੇ, ਮਤਲਬ ਆਪਾਂ ਨੂੰ ਐ ਹੁੰਦਾ ਵੀ ਖੁੱਲੇ ਆ ਕਿ ਜਵਾਕ ਬਰਾਉਣਾ ਪੈ ਜਾਂਦਾ ਹੈਗਾ, ਹਨਾ। ਹੋਰ ਇਹਦਾ ਇੰਨਾ ਕੋਈ ਉਹ ਨਹੀਂ, ਮਹੱਤਵ ਨਹੀਂ ਹੁੰਦਾ ਹੈਗਾ। ਮਹੱਤਵ ਹੁੰਦਾ ਵੱਡੇ ਨੋਟਾਂ ਦਾ, ਜਦੋਂ ਆਪਾਂ ਕਹਿ ਦਿੰਦੇ ਵੀ ਇਹ ਕਿਤੇ ਕੰਮ ਆਉਣਗੇ। ਹੁਣ ਤਾਂ ਇਹ ਚਿੱਲਰਾਂ ਦੀ ਇੰਨੀ ਕੀਮਤ ਘਟੀ ਪਈ ਹੈ ਜੀ, ਤੁਸੀਂ ਕਿਤੇ ਲੈ ਜਾਓ, ਕਹਿੰਦੇ ਨਹੀਂ ਜੀ ਅਸੀਂ ਨਹੀਂ ਲੈਣੇ ਹੈਗੇ, ਤੁਸੀਂ ਸਾਨੂੰ ਦੇ ਦਿਓ, ਆਨਲਾਈਨ ਕਰ ਦਿਓ ਸਾਨੂੰ, ਤੁਸੀਂ ਬੱਝਵੇਂ ਪੈਸੇ ਦੇ ਦਿਓ, ਅਸੀਂ ਤੁਹਾਨੂੰ ਖੁੱਲੇ ਦੇ ਦਿਆਂਗੇ, ਪਰ ਆਹ ਨਹੀਂ ਅਸੀਂ ਲੈਣੇ। ਜ਼ਿੰਦਗੀ ਨੂੰ ਤੁਸੀਂ ਆਹ ਬਣਾਉਣਾ ਹੈ ਜੀ, ਆਹ ਨਹੀਂ ਬਣਾਉਣਾ। ਤੇ ਇਹਨਾਂ ਦੇ ਪਿੱਛੇ ਲੱਗ ਕੇ ਆਪਦੀ ਜ਼ਿੰਦਗੀ ਵੀ ਨਹੀਂ ਬਰਬਾਦ ਕਰਨੀ ਹੈਗੀ। ਤੁਸੀਂ ਇਹ ਸਮਝ ਲਓ ਵੀ ਇਹ ਆਪਣੇ ਪਿੱਛੇ ਤੁਰੇ ਫਿਰਦੇ ਨੇ ਖੜਕਾ ਦੜਕਾ ਕਰਦੇ। ਜਿਹਨੇ ਜ਼ਿਆਦੇ ਖੜਕਾ ਕਰਤਾ, ਜਿਹਨੇ ਜ਼ਿਆਦੇ ਬੋਲਿਆ, ਜਿਹਨੇ ਜ਼ਿਆਦੇ ਨੋਕਾ ਟੋਕੀ ਤੁਹਾਡੀ ਕਰਤੀ, ਉਹਨੂੰ ਤੁਸੀਂ ਚਿੱਲਰ ਸਮਝਣ ਲੱਗ ਜਾਓ, ਅਗਰ ਤੁਸੀਂ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣਾ ਤਾਂ। ਅਗਰ ਭਾਈ ਤੁਸੀਂ ਜ਼ਿੰਦਗੀ ਆਪਦੀ ਉਵੇਂ ਕਿਸੇ ਤੋਂ ਡਰ ਕੇ ਕੱਢੀ ਜਾਣੀ ਹੈ, ਕਿਸੇ ਤੋਂ ਭੈ ਮੰਨ ਕੇ ਕੱਢੀ ਜਾਣੀ ਹੈ, ਖਾਣਾ ਆਪੋ ਆਪਣਾ, ਰੋਟੀ ਆਪਾਂ ਨੂੰ ਕੋਈ ਨਹੀਂ ਦੇ ਕੇ ਜਾਂਦਾ, ਖਾਣਾ ਆਪੋ ਆਪਣਾ। ਚੰਗੀ ਜ਼ਿੰਦਗੀ ਜਿਊਵੋ, ਵਧੀਆ, ਮਤਲਬ ਵਿਚਾਰ ਵਧੀਆ ਰੱਖੋ ਤੁਸੀਂ, ਵਿਚਾਰ ਮਾੜੇ ਨਾ ਰੱਖੋ। ਆਪਾਂ ਇਹ ਨਹੀਂ ਕਹਿੰਦੇ ਵੀ ਤੁਸੀਂ ਵਿਚਾਰ ਮਾੜੇ ਕਰਕੇ ਆਪਦੀ ਜ਼ਿੰਦਗੀ ਅੱਗੇ ਤੋਰ ਲਓ, ਹਨਾ। ਵਿਚਾਰ ਨਾ ਤੁਸੀਂ ਮਾੜੇ ਰੱਖੋ, ਵਿਚਾਰ ਵਧੀਆ ਰੱਖੋ ਆਪਦੇ ਤੇ ਲੋਕਾਂ ਨੂੰ ਮਿਲਣ ਦੀ ਕੋਸ਼ਿਸ਼ ਕਰੋ। ਮੈਂ ਕਹਿੰਦੀ ਆ, ਸਿਆਣੇ ਕਹਿੰਦੇ ਵੀ ਖਰਬੂਜੇ ਨੂੰ ਦੇਖ ਕੇ ਖਰਬੂਜਾ ਰੰਗ ਵਟਾਉਂਦਾ ਹੈ।
ਉਹਨਾਂ ਦਾ ਮਤਲਬ ਕੀ ਹੁੰਦਾ ਸੀਗਾ? ਉਹ ਕਹਿੰਦੇ ਸੀ ਵੀ ਜੇ ਆਪਾਂ ਚੰਗੀ ਚੀਜ਼ ਕੋਲੇ ਬੈਠਾਂਗੇ ਨਾ, ਚੰਗੀ ਸੰਗਤ ਕੋਲੇ ਬੈਠਾਂਗੇ ਤਾਂ ਆਪਣੀ ਚੰਗੀ ਸੰਗਤ ਹੋ ਜੂਗੀ, ਜੇ ਮਾੜੀ ਕੋਲੇ ਬੈਠਾਂਗੇ ਤਾਂ ਮਾੜੀ ਹੋ ਜੂਗੀ। ਜਦੋਂ ਆਪਾਂ ਸਵੇਰੇ ਉੱਠ ਕੇ ਗੁਰੂ ਘਰੇ ਜਾਂਦੇ ਹਾਂ ਜੀ, ਜਦੋਂ ਆਪਾਂ ਘਰੋਂ ਪੈਰ ਪੱਟਦੇ ਆ ਨਾ, ਤੇ ਆਪਾਂ ਨੂੰ ਗੁਰੂ ਘਰ ਨੇੜੇ ਆਉਣ ਲੱਗ ਜਾਂਦਾ ਹੈ। ਤੇ ਆਪਣੇ ਆਟੋਮੈਟਿਕਲੀ ਆਪਣੇ ਮੂੰਹ ਦੇ ਵਿੱਚੋਂ, ਆਪਣੀ ਜ਼ਬਾਨ ਦੇ ਵਿੱਚੋਂ ਵਾਹਿਗੁਰੂ ਸ਼ਬਦ ਨਿਕਲਣ ਲੱਗ ਜਾਂਦਾ ਵੀ ਹੇ ਸੱਚਾ ਪਾਤਸ਼ਾਹ। ਜਦੋਂ ਆਪਾਂ ਨੂੰ ਨਿਸ਼ਾਨ ਸਾਹਿਬ ਦਿਖਦਾ ਨਾ, ਤੇ ਆਪਣੇ ਆਟੋਮੈਟਿਕਲੀ ਆਪਣੇ ਮੂੰਹ ਦੇ ਵਿੱਚੋਂ ਚੰਗੇ ਸ਼ਬਦ ਆਉਣ ਲੱਗ ਜਾਂਦੇ ਨੇ, ਚੰਗੀਆਂ ਭਾਵਨਾ ਆਉਣ ਲੱਗ ਜਾਂਦੀਆਂ ਨੇ ਜੀ, ਚੰਗੀਆਂ ਗੱਲਾਂ ਆਪਣੇ ਯਾਦ ਆਉਣ ਲੱਗ ਜਾਂਦੀਆਂ। ਤੇ ਜਦੋਂ ਜਾ ਕੇ ਨਤਮਸਤਕ ਹੋਈਦਾ ਹੈਗਾ ਤੇ ਉੱਥੇ ਜਾ ਕੇ ਆਪਾਂ ਕੀ ਕਰਦੇ ਆ? ਮੱਥਾ ਟੇਕਦੇ ਆ ਤੇ ਆਪਾਂ ਨੂੰ ਬਹੁਤ ਹੀ ਚੰਗੇ ਵਿਚਾਰ ਉੱਠਦੇ ਨੇ। ਜਦੋਂ ਉੱਥੋਂ, ਤੁਸੀਂ ਧਿਆਨ ਕਰਿਓ ਮੇਰੀ ਇਸ ਗੱਲ ਦਾ, ਤੁਸੀਂ ਵੀ ਕਮੈਂਟਾਂ 'ਚ ਦੱਸਿਓ ਵੀ ਕੀ ਇਹ ਮੇਰੀ ਗੱਲ ਸਹੀ ਹੈ। ਜਦੋਂ ਆਪਾਂ ਗੁਰਦੁਆਰਾ ਸਾਹਿਬ ਤੋਂ ਉੱਠ ਖੜੇ, ਆਪਾਂ ਉੱਥੋਂ ਮਤਲਬ ਜੋੜਾ ਸਾਹਿਬ ਤੋਂ ਚੱਕ ਕੇ ਆਪਣੇ ਜੋੜੇ ਪਾ ਲਏ, ਜੁੱਤੀਆਂ ਪਾ ਲਈਆਂ, ਉੱਥੋਂ ਆਪਾਂ ਪਲੰਘ ਬਾਹਰ ਨੂੰ ਪੱਟ ਲਈ ਤੇ ਆਪਾਂ ਨੂੰ ਆਪਣਾ ਘਰ ਚੇਤੇ ਆਉਣ ਲੱਗ ਜਾਂਦਾ ਵੀ ਹਾਏ ਮੇਰੇ ਭਾਂਡੇ ਮਾਂਜਣ ਵਾਲੇ ਪਏ ਸੀ, ਹਾਏ ਮੈਂ ਬੱਚਿਆਂ ਨੂੰ ਸਕੂਲ ਛੱਡ ਕੇ ਆਉਣਾ ਸੀ, ਕੱਪੜੇ ਮੇਰੇ ਧੋਣ ਵਾਲੇ ਪਏ ਸੀ, ਰੋਟੀਆਂ ਮੇਰੀਆਂ ਪਕਾਉਣ ਵਾਲੀਆਂ ਪਈਆਂ ਸੀ। ਆਪਾਂ ਨੂੰ ਉਹੋ ਜਿਹੇ ਖਿਆਲ ਆਉਣ ਲੱਗ ਜਾਂਦੇ ਆ। ਇਸ ਕਰਕੇ ਸਿਆਣੇ ਵੀ ਕਹਿੰਦੇ ਆ ਵੀ ਜਦੋਂ ਵੀ ਤੁਸੀਂ ਸੰਗਤ ਕਰਨੀ ਹੈ, ਚੰਗੇ ਬੰਦੇ ਦੀ ਕਰੋ। ਅਗਰ ਤੁਸੀਂ ਮੋਟੀਵੇਟ ਰਹਿਣਾ ਹੈ, ਅਗਰ ਤੁਸੀਂ ਆਪਦੇ ਜ਼ਿੰਦਗੀ ਦੇ ਦੁੱਖਾਂ ਤੋਂ ਦੂਰ ਰਹਿਣਾ ਹੈ, ਤਾਂ ਤੁਸੀਂ ਉਹੋ ਜਿਹੇ ਬੰਦੇ ਦੀ ਸੰਗਤ ਕਰੋ ਜਿਹੜਾ ਹਮੇਸ਼ਾ ਖੁਸ਼ ਰਹਿੰਦਾ ਹੈ। ਦੁੱਖ ਤਾਂ ਦੇਖੋ ਜੀ ਸਭ ਤੇ ਆਉਂਦੇ ਆ, ਦੁੱਖ ਇਹੋ ਜਿਹਾ ਦੁੱਖ ਕੋਈ ਨਹੀਂ ਵੀ, ਇਹੋ ਜਿਹਾ ਬੰਦਾ ਕੋਈ ਨਹੀਂ ਜਿਹਤੇ ਦੁੱਖ ਨਾ ਆਇਆ ਹੋਵੇ। ਇਹੋ ਜਿਹਾ ਕੋਈ ਸੰਸਾਰ ਤੇ ਨਹੀਂ ਤੇ ਇਹੋ ਜਿਹਾ ਕੋਈ ਸੰਸਾਰ ਤੇ ਨਹੀਂ ਜਿਹੜਾ ਵੀ ਆਇਆ ਇੱਥੋਂ ਤੇ ਦੁਨੀਆ ਤੋਂ ਗਿਆ ਨਹੀਂ। ਜਾਣਾ ਵੀ ਸਭ ਨੇ ਆ। ਤੇ ਦੁੱਖ ਜਿਹੜੇ ਆਪਣੇ ਅੰਦਰ ਦੇ ਦੁੱਖ ਆ ਨਾ ਜੀ, ਉਹ ਅੰਦਰ ਹੀ ਰਹਿ ਜਾਂਦੇ ਨੇ। ਇਹਨਾਂ ਨੂੰ ਜੇ ਆਪਾਂ ਬਾਹਰ ਦੁਨੀਆ ਨੂੰ ਸ਼ੋਅ ਕਰਕੇ ਦਿਖਾਉਂਦੇ ਆ ਨਾ, ਤਾਂ ਕੋਈ ਨਹੀਂ ਸੁਣਦਾ। ਮੇਰੇ ਕਹਿਣ ਦਾ ਮਤਲਬ ਹੈ ਵੀ ਰੋਂਦਿਆਂ ਨੂੰ ਕੋਈ ਨਹੀਂ ਚੁੱਪ ਕਰਾਉਂਦਾ ਜੀ, ਹੱਸਦਿਆਂ ਦੇ ਨਾਲ ਦੁਨੀਆ ਹੱਸਦੀ ਹੈ। ਹੱਸਣ ਦੀ ਕੋਸ਼ਿਸ਼ ਕਰਿਆ ਕਰੋ। ਇਹ ਜਿਹੜੀਆਂ ਫਾਲਤੂ ਦੀਆਂ ਗੱਲਾਂ ਛੱਡੋ, ਚਿੱਲਰਾਂ ਦੀ ਦਿਮਾਗ ਤੇ ਲੈਣੀ ਛੱਡ ਦਿਓ ਜੀ ਤੁਸੀਂ। ਆਪਾਂ ਇਹ ਸਮਝਣਾ ਵੀ ਇਹ ਚਿੱਲਰ ਹੈ, ਇਹ ਆਪਾਂ ਨੂੰ ਕਰਕੇ ਹਟ ਜਾਂਦੇ ਨੇ। ਕਈ ਘਰਾਂ 'ਚ ਵੀ ਆਦਤਾਂ ਹੁੰਦੀਆਂ ਨੇ ਜੀ, ਕਈ ਬੀਬੀਆਂ ਵੀ ਵਿਚਾਰੀਆਂ ਇਹੋ ਜਿਹੀਆਂ ਹੁੰਦੀਆਂ, ਨੂੰਹਾਂ ਧੀਆਂ ਜਿੰਨਾ ਮਰਜ਼ੀ ਕੰਮ ਕਰੀ ਜਾਣ, ਉਹਨਾਂ ਨੇ ਬੁੜ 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 ਕਰੀ ਜਾਣਾ ਹੈਗਾ। ਕੋਈ ਕਿਸੇ ਨਸਲ 'ਚੋਂ ਹੁੰਦੀ ਹੈ, ਕੋਈ ਕਿਸੇ ਨਸਲ 'ਚੋਂ ਹੁੰਦੀ ਹੈ, ਕੋਈ ਕਿਸੇ ਨਸਲ 'ਚੋਂ ਹੁੰਦੀ ਹੈ। ਮਤਲਬ ਇਹ ਵੀ ਨਸਲਾਂ ਵੀ ਕਈ ਪ੍ਰਕਾਰ ਦੀਆਂ ਹੁੰਦੀਆਂ ਜੀ। ਕਈਆਂ ਨੂੰ ਆਦਤ ਪੈ ਜਾਂਦੀ ਹੈ ਘਰੇ ਹੁੰਦੇ ਸੁੰਦੇ ਕੰਮ। ਅੱਛਾ, ਜਦੋਂ ਆਪਾਂ ਛੱਡ ਕੇ ਚਲੇ ਜਾਂਦੇ ਹਾਂ, ਫੇਰ ਕੰਮ ਕਿੱਧਰ ਜਾਂਦੇ? ਕੰਮ ਤਾਂ ਫੇਰ ਵੀ ਹੋ ਜਾਂਦੇ ਨੇ, ਹਨਾ? ਕੰਮ ਤਾਂ ਆਪਣੇ ਫੇਰ ਵੀ ਹੋਣਗੇ। ਉਹੀ ਜਗ੍ਹਾ ਤੇ ਜੇ ਆਪਣੀਆਂ ਧੀਆਂ ਬੈਠੀਆਂ ਹੋਣ, ਕੰਮ ਆਪਣੇ ਫੇਰ ਵੀ ਹੋਣਗੇ। ਜੇ ਨੂੰਹਾਂ ਬੈਠੀਆਂ, ਕੰਮ ਫੇਰ ਵੀ ਹੋਣਗੇ। ਜੇ ਆਪਾਂ ਉਹਨਾਂ ਨੂੰ ਸਾਰਾ ਦਿਨ ਵੀ ਤੂੰ ਇੱਥੇ ਚਾਹ 'ਚ ਦੁੱਧ ਜ਼ਿਆਦੇ ਪਾਤਾ, ਇਹ ਗਲਤ ਹੋ ਗਿਆ, ਤੂੰ ਇੱਥੇ ਰੋਟੀ ਦੇ ਵਿੱਚ, ਆਟੇ ਦੇ ਵਿੱਚ ਨੂਣ ਜ਼ਿਆਦੇ ਪਾ ਲਿਆ ਜੀ, ਇਹ ਤਾਂ ਨਮਕੀਨ ਹੋ ਗਿਆ, ਤੂੰ ਦਾਲ ਦੇ ਵਿੱਚ ਨੂਣ ਵੱਧ ਪਾ ਲਿਆ। ਇਹ ਗੱਲਾਂ ਛੋਟੀਆਂ ਮੋਟੀਆਂ ਭੈਣੋ ਨਹੀਂ ਕਰਨ ਵਾਲੀਆਂ ਹੁੰਦੀਆਂ। ਨਾ ਆਪ ਡਿਪਰੈਸ਼ਨ 'ਚ ਜਾਓ, ਨਾ ਗਾਂਹ ਬੱਚੀਆਂ ਨੂੰ ਡਿਪਰੈਸ਼ਨ ਦੇ ਵਿੱਚ ਕਰੋ। ਤੇ ਕਈ ਵੀਰਾਂ ਨੂੰ ਵੀ ਆਦਤ ਹੁੰਦੀ ਆ, ਓਏ ਮੁੰਡਿਆ ਤੂੰ ਖੇਤ ਨਹੀਂ ਗਿਆ, ਉਹ ਤੂੰ ਆਏਂ ਨਹੀਂ ਕੀਤਾ, ਵਾਹ ਨਹੀਂ ਕੀਤਾ। ਉਹਨੂੰ ਨਾ ਮਤਲਬ ਜਿਹੜਾ ਆਪਦਾ ਬੇਟਾ ਨਾ, ਉਹਨੂੰ ਆਪਦਾ ਯਾਰ ਬਣਾ ਕੇ ਰੱਖੋ। ਜਦੋਂ ਉਹਦੀ ਉਮਰ ਹੋ ਜੇ ਨਾ, ਮਤਲਬ 18 ਤੋਂ ਟੱਪ ਗਈ, ਤਾਂ ਉਹਦੇ ਨਾਲ ਦੁੱਖ ਸੁੱਖ ਸਾਰਾ ਸਾਂਝਾ ਕਰੋ।
ਜਿਹੜਾ ਉਹਨੂੰ ਪਤਾ ਲੱਗੇ ਵੀ ਮੇਰਾ ਪਿਓ ਕਿੰਨੀਆਂ ਔਖਾਂ ਚੋਂ ਨਿਕਲਿਆ ਤੇ ਮੈਂ ਕੀ ਕਰੀ ਜਾਂਦਾ। ਉਹਦੇ ਨਾਲ ਸਾਰੀ ਗੱਲ ਸਾਂਝੀ ਰੱਖੋ, ਲੁਕੋ ਨਾ ਰੱਖੋ, ਲੁਕੋ ਨਾ ਰੱਖੋ ਬੱਚੇ ਨਾਲ। ਜਦੋਂ ਆਪਾਂ ਲੁਕੋ ਰੱਖਣ ਲੱਗ ਜਾਂਦੇ ਹਾਂ, ਬੱਚਾ ਆਪਣੇ ਤੋਂ ਚੋਰੀ ਰੱਖਣ ਲੱਗ ਜਾਂਦਾ ਹੈਗਾ ਜੀ। ਜਦੋਂ ਫਿਰ ਆਪਾਂ ਨੂੰ ਇੱਕਦਮ ਗੱਲ ਪਕੜ ਚ ਆਉਂਦੀ ਹੈ ਨਾ, ਤੇ ਫਿਰ ਆਪਾਂ ਵੀ ਡਿਪਰੈਸ਼ਨ 'ਚ ਚਲੇ ਜਾਂਦੇ ਆ, ਤੇ ਜਦੋਂ ਉਹਨੂੰ ਉਸ ਕੰਮ ਤੋਂ ਰੋਕਦੇ ਆ ਤਾਂ ਉਹ ਵੀ ਡਿਪਰੈਸ਼ਨ 'ਚ ਚਲਿਆ ਜਾਂਦਾ। ਜੇ ਉਹਦੀ ਸ਼ੁਰੂਆਤ ਤੋਂ ਆਪਾਂ ਨੂੰ ਪਤਾ ਲੱਗ ਜੇ ਨਾ ਵੀ ਇਹ ਬੱਚਾ ਕੀ ਕਦਮ ਚੱਕੀ ਜਾਂਦਾ ਹੈ, ਆਪਾਂ ਉਹਨੂੰ ਸ਼ੁਰੂਆਤ ਤੋਂ ਰੋਕਣ ਲੱਗ ਜਾਂਗੇ, ਨਾਲੇ ਉਹ ਡਿਪਰੈਸ਼ਨ 'ਚੋਂ ਬਚੂਗਾ, ਨਾਲੇ ਆਪਾਂ ਬਚਾਂਗੇ। ਇਹ ਗੱਲਾਂ ਥੋੜੀਆਂ ਜਿਹੀਆਂ ਬਹੁਤ ਜ਼ਿਆਦਾ ਸੋਚਣ ਵਾਲੀਆਂ ਹੁੰਦੀਆਂ ਨੇ ਜੀ। ਅਗਰ ਆਪਾਂ ਇਹ ਗੱਲਾਂ ਤੇ ਅਮਲ ਕਰਦੇ ਆਂ ਤਾਂ ਆਪਣੀਆਂ ਕਈ ਮਤਲਬ ਪੀੜ੍ਹੀਆਂ ਤਰ ਜਾਂਦੀਆਂ ਨੇ। ਮਤਲਬ ਜਿਵੇਂ ਅਖੇ ਮਤਲਬ ਬਾਪ ਤੇ ਬੇਟਾ ਤਾਂ ਜਾਂਦਾ ਹੀ ਜਾਂਦਾ ਹਨਾ, ਤੇ ਉਹਨੂੰ ਜੇ ਆਪਾਂ ਸਮਝਾਉਂਦੇ ਰਵਾਂਗੇ ਨਾ ਤਾਂ ਬੱਚੇ ਗਲਤ ਰਾਹ ਨਹੀਂ ਪੈਂਦੇ। ਰਾਤ ਨੂੰ ਉਹਨਾਂ ਨੂੰ ਕੋਲੇ ਬਿਠਾਓ, ਪਤਾ ਲੱਗੇ ਵੀ ਇਹ ਕੋਈ ਨਸ਼ਾ ਤਾਂ ਨਹੀਂ ਕਰਨ ਲੱਗ ਗਿਆ। ਕੁੜੀਆਂ ਨੂੰ ਆਪਦੇ ਕੋਲੇ ਬਿਠਾਓ ਜੀ। ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ, ਅੱਜ ਕੱਲ ਕੀ ਰਿਵਾਜ ਹੋ ਗਿਆ, ਅੱਡੋ ਅੱਡ ਕਮਰੇ ਬਣਾ ਤੇ ਆਹ ਸਾਡੀ ਬੱਚੀ ਦਾ ਕਮਰਾ ਜੀ ਤੇ ਆਹ ਸਾਡੇ ਬੱਚੇ ਦਾ ਕਮਰਾ, ਇਹ ਸਭ ਗਲਤ ਕਰਤਾ ਕੰਮ ਤੁਸੀਂ। ਜੇ ਤੁਹਾਨੂੰ ਮੇਰੀ ਇਹ ਗੱਲ ਚੰਗੀ ਲੱਗੀ ਨਾ, ਤੁਸੀਂ ਮੈਨੂੰ ਮਿੱਠੇ ਮਿੱਠੇ ਕਮੈਂਟ ਜ਼ਰੂਰ ਕਰਨੇ ਆ ਜੀ। ਬੱਚਾ ਜਦੋਂ ਜਵਾਨੀ 'ਚ ਪੈਰ ਰੱਖਦਾ ਹੈ, ਬੱਚਾ ਵਿਗੜਦਾ ਹੀ ਉਦੋਂ ਹੈ। ਜਦੋਂ ਬੱਚੇ ਨੇ 12ਵਾਂ ਸਾਲ ਪੂਰਾ ਕਰ ਲਿਆ, 13ਵੇਂ 'ਚ ਪੈਰ ਰੱਖ ਲਿਆ, ਬੱਚਾ ਵਿਗੜ ਜਾਂਦਾ ਜੀ। ਇਸ ਕਰਕੇ ਬੱਚੇ ਨੂੰ ਆਪਦੇ ਕੋਲੇ ਰੱਖੋ, ਬੱਚੇ ਤੇ ਧਿਆਨ ਰੱਖੋ। ਆਪਾਂ ਕੀ ਕਰਦੇ ਆ, ਜਦੋਂ ਬੱਚਾ 10-12 ਸਾਲਾਂ ਦਾ ਹੁੰਦਾ, ਉਹਦਾ ਬਿਸਤਰਾ ਅੱਡ। ਬੱਚੇ ਅੱਜ ਕੱਲ ਮੋਬਾਈਲ ਦੇਖਦੇ ਆ, ਮੋਬਾਈਲ ਦੇ ਵਿੱਚ ਤੁਹਾਨੂੰ ਪਤਾ ਹੀ ਆ ਵੀ ਕੀ ਕੁਝ ਹੁੰਦਾ ਹੈਗਾ। ਮੈਂ ਮੇਰੀਆਂ ਭੈਣਾਂ ਨੂੰ, ਮੇਰੇ ਵੀਰਾਂ ਨੂੰ ਇਹ ਰਿਕੁਐਸਟ ਕਰਦੀ ਆਂ ਵੀ ਬੱਚਾ ਜਦੋਂ 10ਵੀਂ 12ਵੀਂ ਮਤਲਬ 12ਵਾਂ ਸਾਲ ਬੱਚੇ ਨੇ ਪੂਰਾ ਕਰ ਲਿਆ, ਉਹਨੂੰ ਬਾਹਰ ਇਕੱਲੇ ਨੂੰ ਨਾ ਪੈਣ ਦਿਓ। ਉਹਨੂੰ ਆਪਦੇ ਕੋਲੇ ਰੱਖੋ, ਉਹਨੂੰ ਸਮਝਾਓ, ਉਹਨੂੰ ਦੁਨੀਆਦਾਰੀ ਬਾਰੇ ਦੱਸੋ। ਉਹਨੂੰ ਇੰਨਾ ਨਾ ਤੁਸੀਂ ਵਿਹਲਾ ਰੱਖੋ ਵੀ ਉਹ ਦਿਮਾਗ ਦੇ ਵਿੱਚ, ਆਪਣੀ ਇੰਨੀ ਇੰਨੀ ਉਮਰ ਹੋ ਗਈ, ਅੱਜ ਆਪਾਂ ਵੀ ਇਕੱਲੇ ਕੋਈ ਬੈਠੇ ਆ ਨਾ ਤਾਂ ਆਪਣੇ ਦਿਮਾਗ 'ਚ ਵੀ ਗਲਤ ਖਿਆਲ ਆਉਣ ਲੱਗ ਜਾਂਦੇ। ਉਹ ਤਾਂ ਬੱਚੇ ਨੇ, ਉਹਨਾਂ ਨੂੰ ਤਾਂ ਪਤਾ ਹੀ ਨਹੀਂ ਦੁਨੀਆ ਦਾ, ਉਹ ਤਾਂ ਕੋਰਾ ਕਾਗਜ਼ ਨੇ, ਉਹ ਤਾਂ ਕੋਰਾ ਕਾਗਜ਼ ਹੈ ਜੀ, ਜੋ ਕੁਝ ਮਰਜ਼ੀ ਲਿਖ ਲਓ ਉਹਨਾਂ ਦੇ ਉੱਤੇ ਤੁਸੀਂ। ਮੈਂ ਇਹ ਰਿਕੁਐਸਟ ਕਰਦੀ ਹਾਂ ਤੁਹਾਡੇ ਅੱਗੇ ਵੀ ਪਹਿਲੀ ਗੱਲ ਤਾਂ ਤੁਸੀਂ ਚਿੱਲਰਾਂ ਦੀ ਮਤਲਬ ਉਹ ਨਾ ਕਰਿਆ ਕਰੋ, ਦਿਮਾਗ ਤੇ ਨਾ ਲਿਆਇਆ ਕਰੋ। ਦੂਜੀ ਗੱਲ, ਖੁਸ਼ ਰਹਿਣਾ ਸਿੱਖੋ ਜੀ। ਤੀਜੀ ਗੱਲ, ਬੱਚਿਆਂ ਨੂੰ ਸੰਭਾਲੋ ਜੀ ਤੁਸੀਂ। ਚੌਥੀ ਗੱਲ, ਮੈਂ ਮੇਰੀਆਂ ਭੈਣਾਂ ਨੂੰ ਇਹ ਕਹਿਣੀ ਆ ਵੀ ਭੈਣੋ, ਘਰ ਦੇ ਕੰਮ ਹੁੰਦੇ ਰਹਿੰਦੇ ਹੁੰਦੇ ਨੇ, ਘਰ 'ਚ ਕਿੜਕਿੜ ਕਰਕੇ ਘਰ ਦੀ ਬਰਕਤ ਨਾ ਖਤਮ ਕਰੋ ਤੁਸੀਂ। ਪੰਜਵੀਂ ਗੱਲ ਇਹ ਹੈ ਜੀ ਵੀ ਬੱਚਿਆਂ ਨੂੰ ਆਪਦੇ ਕੋਲੇ ਪਾਓ, ਆਪਦੇ ਕੋਲੇ ਰੱਖੋ, ਉਹਨਾਂ ਦਾ ਦੁੱਖ ਸੁੱਖ ਪੁੱਛੋ, ਉਹਨਾਂ ਦੀ ਹਰਕਤਾਂ ਦੇਖੋ ਵੀ ਬੱਚਾ ਮੇਰਾ ਹਰਕਤ ਗਲਤ ਤਾਂ ਨਹੀਂ ਕਰ ਰਿਹਾ। ਹਰਕਤਾਂ ਤੋਂ ਪਤਾ ਲੱਗ ਜਾਂਦਾ ਵੀ ਬੱਚਾ ਅੱਜ ਇਹ ਕਿਸ ਸਟੇਜ ਤੇ ਹੈ। ਅਗਰ ਮੇਰੀਆਂ ਗੱਲਾਂ ਤੁਹਾਨੂੰ ਚੰਗੀਆਂ ਲੱਗੀਆਂ, ਪਲੀਜ਼ ਤੁਸੀਂ ਮੈਨੂੰ ਕਮੈਂਟ, ਸੋਹਣੇ ਸੋਹਣੇ ਕਮੈਂਟ ਕਰ ਦਿਓ, ਮੇਰੀ ਵੀਡੀਓ ਨੂੰ ਲਾਈਕ ਕਰ ਦਿਓ ਤੇ ਅੱਗੇ ਸ਼ੇਅਰ ਕਰ ਦਿਓ ਜੀ ਆਪਾਂ, ਤਾਂ ਕਿ ਤੁਹਾਡੇ ਵਾਸਤੇ ਹੋਰ ਵੀ ਵਧੀਆ ਵਧੀਆ ਵੀਡੀਓ ਲੈ ਕੇ ਆਈਏ। ਮੇਰੇ YouTube ਤੇ ਮੇਰੀ ਵੀਡੀਓ ਹੁੰਦੀ ਹੈ ਜੀ Health Harbal 213 ਤੇ ਮੇਰੇ ਸਾਰੀਆਂ ਮੋਟੀਵੇਸ਼ਨ ਤੇ ਵੀਡੀਓ ਆਉਂਦੀਆਂ ਜਾਂ ਰੈਸਪੀਆਂ ਦੀਆਂ ਆਉਂਦੀਆਂ ਜੀ। ਠੀਕ ਹੈ ਜੀ। ਬਾਕੀ ਤੁਹਾਨੂੰ ਪਤਾ ਹੀ ਹੈ ਵੀ ਮੇਰਾ ਦਵਾਖਾਨਾ ਆਯੁਰਵੈਦਿਕ ਦਵਾਖਾਨਾ, ਮੈਡੀਸਨ ਮੇਰੀ ਸਾਰੀ ਜਾਂਦੀ ਰਹਿੰਦੀ ਹੈ, ਬਾਹਰ ਵੀ ਜਾਂਦੀ ਹੈ ਜੀ, ਆਲ ਇੰਡੀਆ ਦੇ ਵਿੱਚ ਵੀ ਜਾਂਦੀ ਹੈ। ਤੇ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋ। ਜੇ ਕਿਸੇ ਨੂੰ ਦੁੱਖ ਤਕਲੀਫ ਆ ਤਾਂ ਤੁਸੀਂ ਮੇਰੇ ਨਾਲ ਗੱਲ ਕਰ ਸਕਦੇ ਹੋ ਜੀ। 8 ਤੋਂ 10 ਦੇ ਵਿੱਚ ਮੋਟੀਵੇਸ਼ਨ ਆਪਾਂ ਕਲਾਸਾਂ ਵੀ ਲਾਉਂਦੇ ਆ, ਮੋਟੀਵੇਸ਼ਨ ਗੱਲਾਂ ਬਾਤਾਂ ਵੀ ਕਰਦੇ ਰਹਿੰਦੇ ਆ ਜੀ, ਵੀਡੀਓ ਵੀ ਪਾਉਂਦੇ ਰਹਿੰਦੇ ਆ। ਵੀਡੀਓ ਨੂੰ ਆਪਣੀ ਨੂੰ ਵਾਚ ਕਰਿਆ ਕਰੋ। Health Harbal 213 YouTube channel ਮੇਰਾ ਤੁਸੀਂ ਸਬਸਕ੍ਰਾਈਬ ਕਰਕੇ ਰੱਖੋ।
ਤੇ ਤਾਂ ਕਿ ਤੁਹਾਨੂੰ ਨਵੀਆਂ ਤੋਂ ਨਵੀਆਂ, ਨਵੀਆਂ ਤੋਂ ਨਵੀਆਂ ਜਾਣਕਾਰੀਆਂ ਮਿਲਦੀਆਂ ਰਹਿਣ। ਬਾਕੀ ਮੇਰੀਆਂ ਭੈਣਾਂ ਨੂੰ, ਮੇਰੇ ਵੀਰਾਂ ਨੂੰ, ਮੇਰੇ ਸਤਿਕਾਰਯੋਗ ਵੱਡੇ ਬਜ਼ੁਰਗਾਂ ਨੂੰ, ਮੈਂ ਸਾਰਿਆਂ ਨੂੰ ਆਪਦੇ ਕੰਨੀਓਂ ਮਤਲਬ ਤਹਿ ਦਿਲ ਤੋਂ ਧੰਨਵਾਦ ਕਰਦੀ, ਜਿਹੜੇ ਤੁਸੀਂ ਮੈਨੂੰ ਇੰਨੇ ਸੋਹਣੇ ਕਮੈਂਟ ਕਰਦੇ ਹੋ। ਇੰਨੇ ਜੋਗਰੀ ਤੁਸੀਂ ਮੈਨੂੰ ਕੀਤਾ, ਤੁਹਾਡਾ ਸਦਕਾ ਹੀ ਮੈਂ ਇੱਥੋਂ ਤੱਕ ਪਹੁੰਚੀ ਹਾਂ, ਇੰਨੇ ਜੋਗਰੀ ਮੈਂ ਹੈ ਨਹੀਂ ਸੀਗੀ। ਤੇ ਚਲੋ ਠੀਕ ਹੈ ਜੀ, ਕਦੇ ਮਿਲਾਂਗੇ, ਕਦੇ ਜਿਉਂਦੇ ਜੀਆਂ ਦੀਆਂ ਗੱਲਾਂ ਹੁੰਦੀਆਂ। ਅੱਜ ਆਪਾਂ ਫੋਨਾਂ 'ਚ ਮਿਲੀ ਜਾਂਦੇ ਆ, ਵੀਡੀਓ 'ਚ ਮਿਲੀ ਜਾਂਦੇ ਆ, ਕਦੇ ਮੇਲ ਹੋਏ ਤਾਂ ਆਪਾਂ ਸਾਰੇ ਇਕੱਠੇ ਵੀ ਹੋਵਾਂਗੇ। ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ, ਧੰਨਵਾਦ। ਵੀਡੀਓ ਨੂੰ ਕਰੋ ਜੀ ਸ਼ੇਅਰ ਤੇ ਆਪਣੇ ਪੇਜ ਨੂੰ ਕਰੋ ਸਬਸਕ੍ਰਾਈਬ। ਠੀਕ ਹੈ ਜੀ, ਓਕੇ ਜੀ, ਬਾਏ।